ਨਹੀਂ ਚਲੇਗੀ ਨਹੀਂ ਚਲੇਗੀੱਕੇ ਛਾਈ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਈਮਾਨਾ ਵਪਾਰ ਮੰਡਲ ਜਿੰਦਾਬਾਦ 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 ਈਮਾਨਾ ਵਪਾਰ ਮੰਡਲ ਜਿੰਦਾਬਾਦ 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 ਬੀਤੀ ਦੇ ਰਾਤ ਈਮਾਨ ਐਗਰੋ ਦੀ ਦੁਕਾਨ ਤੇ ਡੰਡਿਆਂ ਦੇ ਨਾਲ ਹਮਲਾ ਕਰਨ ਦੀ ਗੱਲ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਕਾਫੀ ਰੋਸ ਹੈ ਤਰਸਲ ਜਿੱਥੇ ਮੇਨ ਰੋਡ ਤੇ ਜਾਮ ਲਗਾ ਦਿੱਤਾ ਗਿਆ ਤੇ ਈਮਾਨ ਐਗਰੋ ਦੇ ਮਾਲਕ ਦੀਪਕ ਈਮਾਨ ਜਿਨ੍ਹਾਂ ਦਾ ਕਹਿਣਾ ਹੈ ਕਿ ਤਨਹੌਰੀ ਪਿੰਡ ਦੇ ਲੋਕਾਂ ਦੇ ਵੱਲੋਂ ਹਮਲੇ ਦੀ ਕੋਸ਼ਿਸ਼ ਕੀਤੀ ਗਈ ਹਾਲਾਂਕਿ ਸੀਸੀਟੀਵੀ ਤਸਵੀਰਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਕਿਵੇਂ ਡਾਂਗਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਗਾਲਾਂ ਕੱਢ ਕੇ ਲਲਕਾਰੇ ਛੱਡੇ ਜਾ ਰਹੇ ਨੇ ਜਾਣਕਾਰੀ ਦੰਦਿਆ ਹੋਇਆ ਦੱਸਿਆ ਗਿਆ ਕਿ ਸਮਾਣਾ ਸ਼ਹਿਰ ਦਾ ਕੋਈ ਵਾਰਸ ਨਹੀਂ ਹੈ ਵਪਾਰੀਆਂ ਤੇ ਰੋਜ਼ਾਨਾ ਹਮਲੇ ਹੋ ਰਹੇ ਨੇ ਪਰ ਪ੍ਰਸ਼ਾਸਨ ਕੁਮਕਰਨੀ ਨੀਂਦ ਸੁੱਤਾ ਪਿਆ ਜਜਤਕ ਹਮਲਾਵਰ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ ਇਹਨਾਂ ਵਪਾਰੀਆਂ ਦਾ ਕਹਿਣਾ ਹੈ ਕਿ ਸੰਘਰਸ਼ ਜਾਰੀ ਰਹੇਗਾ ਤੰਨਿਆਂ ਨੂੰ ਦੇਖਦਿਆਂ ਸਿਟੀ ਪੁਲਿਸ ਮੁਖੀ ਦੇ ਨਾਲ ਵਪਾਰੀ ਕਿਵੇਂ ਉਲਝਦੇ ਨੇ بار-ਬਾਰ ਇਹ ਕਿਹਾ ਜਾ ਰਿਹਾ ਹੈ ਕਿ ਜਿੱਥੇ ਪੁਲਿਸ ਦੀ ਕਾਰਗੁਜ਼ਾਰੀ ਉਤੇ ਵਪਾਰੀ ਕਾਫੀ ਨਾਰਾਜ਼ ਨੇ ਹਾਲਾਂਕਿ ਪੁਲਿਸ ਦੇ ਵੱਲੋਂ بار-ਬਾਰ ਕਿਹਾ ਜਾ ਰਿਹਾ ਹੈ ਕਿ ਥੋੜਾ ਟਾਈਮ ਦਿਓ ਹਮਲਾ ਕਰਨ ਵਾਲਿਆਂ ਨੂੰ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ ਪਰ ਇਸ ਮਾਮਲੇ ਦੇ ਵਿੱਚ ਵਪਾਰੀ ਕਾਫੀ ਰੋਜ਼ ਦੇ ਵਿੱਚ ਨਜ਼ਰ ਆ ਰਹੇ ਨੇ ਨੰਗਾ ਨਾਚ ਕਰ ਗਏ ਨੇ ਇਹਨੂੰ ਰਾਤ ਨੂੰ ਕੁਝ ਹੋ ਗਿਆ ਕੀ ਦੀ ਜ਼ਿੰਮੇਵਾਰੀ ਹੈ ਜਿਹਦੇ ਕਰਕੇ ਅਸੀਂ ਸਾਰੀ ਬਾਜ਼ਾਰ ਅਸੀਂ ਦੇ ਨਾਲ ਖੜਿਆ ਕੱਲ ਨੂੰ ਕੋਈ ਦੇ ਨਾਲ ਅਵੀ ਨਾ ਵੀ ਹੁੰਦੀ ਅਸੀਂ ਸਾਰੀ ਬਾਜ਼ਾਰ ਲੜਾਂਗੇ ਸਾਨੂੰ ਕਹੇ ਕਿ ਤੁਸੀਂ ਉਹਨਾਂ ਨੂੰ ਫੜ ਲਿਓ ਸਾਨੂੰ ਅਸੀਂ ਤਾਂ ਅਸੀਂ ਇਹਦੀ ਸਿਕਿਉਰਿਟੀ ਕਰਾਂਗੇ ਜੀ ਕੋਈ ਅਸੀਂ ਗੱਲ ਨਹੀਂ ਤੁਸੀਂ ਉਹ ਬੰਦੇ ਫੜ ਕੇ ਲਿਆਓ ਸਾਡੇ ਆਪਣਾ ਮੇਨ ਰੋਡ ਦੇ ਵੀ ਆਪਣਾ ਜਿਹੜਾ ਹੈ ਵਿੱਕੀ ਸੂਟ ਦੇ ਨਾਲ ਦੁਰਗਾ ਐਗਰੋ ਵਾਲੇ ਨੇ ਉਹਨਾਂ ਦੀ ਦੁਕਾਨ ਦੇ ਉੱਤੇ ਜਿਹੜਾ ਹੈ 6 ਮਹੀਨੇ ਪਹਿਲੇ ਕੁਝ ਲੋਕ ਸਾਮਾਨ ਲੈ ਗਏ ਸੀਗੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਗਰੰਟੀ ਹੈ ਸਾਮਾਨ ਦੀ ਉਹ ਇੱਕ ਦਿਨ ਦੀ ਹੀ ਹੁੰਦੀ ਹੈ ਤੇ ਉਹ 6 ਮਹੀਨੇ ਬਾਅਦ ਯੂਜ਼ ਕਰਕੇ ਸਾਮਾਨ ਜਿਹੜਾ ਹੈ ਵਾਪਸ ਧੱਕੇ ਨਾਲ ਵਾਪਸ ਕਰਨ ਵਾਸਤੇ ਆਏ ਜਦੋਂ ਮਨਾ ਕੀਤਾ ਤੇ ਇਹਨਾਂ ਉੱਤੇ ਜਿਹੜਾ ਹੈ ਅਟੈਕ ਕੀਤਾ ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ ਤੇ ਗੁੰਡਾਗਰਦੀ ਜਿਹੜੀ ਹੈ ਸਰਿਆਂ ਵਾਂ ਵੀਡੀਓ ਜਿਹੜੀ ਆ ਬਣੀ ਪਈ ਹੈ ਸੀਸੀਟੀਵੀ ਦੇ ਵਿੱਚ ਆਈ ਹੋਈ ਆ ਅਸੀਂ ਇਹ ਕਹਿ ਰਹੇ ਆਂ ਵੀ ਇਹ ਰੋਜ਼ ਦੀ ਰੋਜ਼ ਵਪਾਰ ਇਹ ਬੱਦੇ ਪਹਿਲੇ ਤਾਂ ਇੱਕ ਆਇਆ ਸੀਗਾ ਬਾਅਦ ਚ ਦੋ ਗੱਡੀਆਂ ਦੇ ਵਿੱਚ ਆਏ ਨੇ ਇਹ ਦੇਖੋ ਤਿੰਨ ਚਾਰ ਬੰਦੇ ਦਾ ਸੀਗਾ ਸਰਿਆਮ ਤਲਵਾਰਾਂ ਗੰਡਾਸੀਆਂ ਲਹਿਰਾਂਦੀਆਂ ਦਿਖੀਆਂ ਤੇ ਅਸੀਂ ਇਹ ਕਹਿੰਨੇ ਵੀ ਸਾਡਾ ਜਿਹੜਾ ਵਪਾਰੀ ਹੈ ਉਹਨਾਂ ਨੂੰ ਇੰਨਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਵੀ ਸਾਡਾ ਸਵਾਨੇ ਦਾ ਪ੍ਰਸ਼ਾਸਨ ਜਿਹੜਾ ਹੈ ਸੁੱਤਾ ਪਿਆ ਸੀ ਇਸ ਨੂੰ ਜਗਾਣ ਵਿੱਚ ਹੀ ਅੱਜ ਇਹ ਧਰਨਾ ਲਾਇਆ ਵੀ ਰੋਜ਼ ਰੋਜ਼ ਦੀਆਂ ਜਿਹੜੀਆਂ ਇਹ ਗੁੰਡਾ ਕਰਦੀਆਂ ਸੀ ਬਰਦਾਸ਼ਤ ਨਹੀਂ ਕਰਾਂਗੇ ਬਾਜ਼ਾਰਾਂ ਦੇ ਵਿੱਚ ਸ਼ਾਮ ਨੂੰ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਜਿਹੜਾ ਹੈ ਇੱਥੇ ਪੂਰੀ ਨਾਕਾਬੰਦੀ ਹੋਣੀ ਚਾਹੀਦੀ ਹੈ ਤੇ ਇਹ ਇਹੋ ਜਿਹੇ ਗੁੰਡਾ ਅੰਸਰ ਨੇ ਇਹਨਾਂ ਨੂੰ ਪਕੜ ਕੇ ਇਹਨੂੰ ਸਜ਼ਾ ਦੇਣੀ ਜੀ ਦੀ ਆ ਔਰ ਅੱਜ ਜਿਹੜਾ ਇਹ ਆਸਾਨੇ ਅੱਜ ਧਰਨਾ ਲਾਇਆ ਜਬ ਤੱਕ ਇਹ ਬੰਦੇ ਪਕੜੇ ਨਹੀਂ ਜਾਂਦੇ ਤਬ ਤੱਕ ਅਸੀਂ ਬਾਜ਼ਾਰ ਵੱਲੋਂ ਜਿਹੜਾ ਹੈ ਇੱਥੇ ਬੈਠ ਕੇ ਅਸੀਂ ਜਿਹੜਾ ਹੈ ਧਰਨਾ ਲਾਵਾਂਗੇ ਹਮਲਾ ਕਿਤਾ ਜੀ ਹਾਂਜੀ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ ਪਹਿਲਾਂ ਦਾ ਅਸੀਂ ਇਹਨਾਂ ਨੂੰ ਸਮਾਨ ਜਿਹੜਾ ਇਹ ਲਿਖ ਦੀ 6 ਮਹੀਨੇ ਪਹਿਲਾਂ ਉਹ ਅਸੀਂ ਵਾਪਸ ਅਸੀਂ ਇਹਨਾਂ ਨੂੰ ਮਨਾ ਕਰਤਾ ਕਿ ਇਹ ਵਾਪਸ ਨਹੀਂ ਹੁੰਦਾ ਹੈਗਾ ਫਿਰ ਸਾਨੂੰ ਗਾਲਾਂ ਕੱਢਣ ਲੱਗ ਗਿਆ ਜੀ ਮੁੰਡਾ ਪੁਲਿਸ ਵਾਲਾ ਕਰਤਾਰ ਧਨੋਰੀ ਪਿੰਡ ਦੇ ਨੇ ਕਰਤਾਰ ਸਿੰਘ ਦਾ ਮੁੰਡਾ ਜੀ ਛੋਟਾ ਸਭ ਤੋਂ ਪੁਲਿਸ ਵਾਲਾ ਹੀ ਉਹ ਉਸ ਤੋਂ ਬਾਅਦ ਉਹ ਚਲੇ ਗਿਆ ਮੈਨੂੰ ਧਮਕੀ ਦੇਂਦੇ ਰਹਾ ਵੀ ਤੈਨੂੰ ਦੱਸਦਾ ਬਾਹਰ ਆ ਕੇ ਬਾਹਰ ਆ ਤੂੰ ਦੁਕਾਨ ਤੋਂ ਉਹ ਚਲੇ ਗਿਆ ਆਪਣੇ ਭਾਈਆਂ ਨੂੰ ਲੈ ਕੇ ਆ ਗਿਆ ਉਹ ਡਾਂਗਾ ਡੂੰਗਾ ਚੱਕ ਕੇ ਆ ਗਏ ਸਾਨੂੰ ਮਾਰਨ ਦੀ ਉਹਨਾਂ ਨੇ ਧਮਕੀ ਦਿੱਤੀ ਹੈ ਕਿ ਨਾ ਤੁਹਾਨੂੰ ਘਰ ਨਹੀਂ ਪਹੁੰਚਣ ਦੇਂਦੇ ਅੱਜ ਤਿੰਨ ਬੰਦੇ ਦਾ ਤਿੰਨ ਭਾਈ ਦਾ ਉਹ ਆਪ ਹੀ ਸੀਗੇ ਜੀ ਤਿੰਨ ਭਾਈ ਦਾ ਉਹ ਆਪ ਹੀ ਸੀਗੇ ਸਾਨੂੰ ਐ ਨਹੀਂ ਪਤਾ ਵੀ ਉਹਨਾਂ ਦੇ ਨਾਲ ਕੌਣ ਸੀ ਤਿੰਨ ਭਾਈ ਦਾ ਆਪ ਸੀਗੇ ਕਿੰਨੇ ਡਾਂਗ ਲੈ ਕੇ ਆਏ ਸੀ ਡਾਂਗਾ ਲੈ ਕੇ ਆਏ ਦੀਏ ਜੀ ਤੁਹਾਨੂੰ ਵੀਡੀਓ ਜਿਹੜੀ ਹੈ ਤੁਹਾਡੇ ਪਰਸਨਲ ਦੇ ਪਾਤੀ ਲੋ ਇਹਦਾ ਪਤਾ ਨਹੀਂ ਕੀ ਕੀ ਸਮਾਨ ਦੀਗਾ ਵੀਡੀਓ ਹੈਗੀ ਉਹ ਚ ਦੇਖ ਲਿਓ ਜੀ ਕੀ ਸਮਾਨੇ ਦੇ ਹਾਲਾਤ ਹੈ ਸਮਾਨੇ ਦੇ ਹਾਲਾਤ ਸ਼ਰਮਾ ਜੀ ਬਹੁਤ ਜਿਆਦਾ ਖਰਾਬ ਨੇ ਕੁਛ ਦਿਨ ਪਹਿਲਾਂ ਵੀ ਸਾਡੇ ਔਰੇ ਤਨੀਰਾ ਮਜਾਰ ਦੇ ਵਿੱਚ ਜਿਹੜੇ ਬੀਜਾਂ ਦਾ ਕੰਮ ਕਰਦੇ ਨੇ ਸਾਲੂ ਜੀ ਸਾਡੇ ਛੋਟੇ ਭਾਈ ਨੇ ਉੱਥੇ ਵੀ ਕੁਝ ਲੋਕ ਆ ਕੇ ਉਹਨਾਂ ਨੂੰ ਡਰਾ ਕੇ ਧਮਕਾ ਕੇ ਪੈਸੇ ਦੀ ਮੰਗ ਕਰਦੇ ਸੀ ਪਰ ਸਾਡੇ ਜਿਹੜੇ ਵਪਾਰੀ ਲੋਕ ਨੇ আর ਸਾਡਾ ਜਿਹੜਾ ਭਾਰਤੀ ਜਨਤਾ ਪਾਰਟੀ ਸਮਾਨ ਦਾ ਯੂਨਟ ਹੈ ਉਹ ਜਿਹੜੇ ਵੀ ਵਪਾਰੀ ਨਾਲ ਕੀਤੇ ਧੱਕਾ ਹੁੰਦਾ ਹੈ ਤਾਂ ਅਸੀਂ ਉਹਦੇ ਖਿਲਾਫ ਜਾ ਕੇ ਖੜਦੇ ਆਂ ਅੱਜ ਵੀ ਇਹੀ ਮੇਨ ਰੋਡ ਦੇ ਉੱਪਰ ਅਸੀਂ ਦੇਖਿਆ ਵੀ ਇੱਕ ਛੋਟੀ ਜੀ ਦੁਕਾਨ ਤੇ ਆ ਕੇ 6 ਮਹੀਨੇ ਪਹਿਲਾਂ ਕੋਈ ਸਮਾਨ ਲੈ ਕੇ ਗਿਆ ਹੈ ਔਰ ਉਸ ਤੋਂ ਬਾਅਦ ਆ ਕੇ ਉਹਨੂੰ ਡਰਾ ਧਮਕਾ ਕੇ ਗੰਡਾਸੇ ਬਰਛੀਆਂ ਲੈ ਕੇ ਉਹਤੇ ਹਮਲਾ ਕਰ ਦੇਣਾ ਬਹੁਤ ਬੁਰੇ ਹਾਲਾਤ ਨੇ ਸਾਡੇ ਦੇ ਬਹੁਤ ਜ਼ਿਆਦੇ ਬੁਰੇ ਹਾਲ ਨੇ ਅਸੀਂ ਤਾਂ ਪ੍ਰਸ਼ਾਸਨ ਤੇ ਹੀ ਮੰਗ ਕਰਦੇ ਆ ਵੀ ਜਿਹੜੇ ਵਪਾਰੀ ਨੇ ਉਹਨਾਂ ਨੂੰ ਧਰਨਾ ਲਾਉਣ ਵਾਸਤੇ ਨਾ ਮਜਬੂਰ ਕਰਨ ਜਿਹੜੇ ਲੋਕ ਇਹ ਜਿਹੇ ਗੁੰਡਾ ਅੰਸਰ ਨੇ ਉਹਨਾਂ ਨੂੰ ਫੜ ਕੇ ਜੇਲ੍ਹ ਦੇ ਅੰਦਰ ਕਰੀਏ ਤਾਂ ਕਿ ਜਿਹੜੇ ਸਾਡੇ ਵਪਾਰੀ ਨੇ ਉਹ ਚੈਨ ਦੀ ਨਹੀਂ ਸੋਚ ਸਕਣ ਅਸਤੇ ਹੀ ਮੰਗ ਕਰਦੇ ਆ ਕੋਲੇ 10 ਮਿੰਟ ਪਹਿਲਾਂ ਹੀ ਇਹਨਾਂ ਦੀ ਕੰਪਲੇਂਟ ਆਈ ਸੀ ਤੇ ਮੈਂ ਉਸ ਤੋਂ ਬਾਅਦ ਨਾਲ ਦੀ ਨਾਲ ਡਿਊਟੀ ਅਫਸਰ ਦੀ ਡਿਊਟੀ ਲਾਤੀ ਆ ਉਹਨਾਂ ਦੇ ਰੇਡ ਵੀ ਕੀਤੀ ਆ ਤੇ ਉਸ ਵਾਰ ਪਤਾ ਲੱਗਿਆ ਵੀ ਧਰਨਾ ਲੱਗਾ ਤੇ ਮੈਂ ਇਹਨਾਂ ਕੋਲੇ ਇੱਥੇ ਆਏ ਆ ਧਰਨੇ ਦੀ ਰਿਕਵੈਸਟ ਕਰਨ ਆਏ ਆ ਵੀ ਅਸੀਂ ਬੰਦੇ ਫੜਕੇ ਅਸੀਂ ਜੋ ਬੰਦੀਆ ਕਾਨੂੰਨੀ ਕਾਰਵਾਈ ਕਰਾਂਗੇ ਅਸੀਂ ਗ੍ਰਿਫਤਾਰੀ ਦੀ ਗੱਲ ਕਰ ਰਹੇ ਆ ਕਿ ਗ੍ਰਿਫਤਾਰੀ ਕਰ ਤਾਰ ਕਰਨ ਅਸੀਂ ਗ੍ਰਿਫਤਾਰ ਵਾਸਤੇ ਟੀਮਾਂ ਭੇਜ ਚੁੱਕੇ ਆ ਤੇ ਇਹਨਾਂ ਕੋਲੇ ਮੈ ਰਿਕਵੈਸਟ ਕਰਨ ਆਏ ਆ ਵੀ ਆਪਾਂ ਧਰਨਾ ਚੱਕੀਏ ਤੇ ਅਸੀਂ ਜੋ ਬੰਦੀ ਕਾਰਵਾਈ ਅਮਲ ਵਿੱਚ ਲਿਆਵ